ਰਾਤ ਨੂੰ ਕਿਸੇ ਨੂੰ ਵੀ ਦਹੀਂ ਨਹੀਂ ਖਾਣਾ ਚਾਹੀਦਾ। ਜਿਹੜੇ ਜਿਹੜੇ ਲੋਕ ਰਾਤ ਨੂੰ ਦਹੀਂ ਖਾਂਦੇ ਨੇ, ਉਹਨਾਂ ਨੂੰ ਬਹੁਤ ਹੀ ਖਤਰਨਾਕ ਰੋਗ ਲੱਗ ਜਾਂਦਾ ਆ, ਕਿਉਂਕਿ ਜ਼ਿਆਦਾਤਰ ਤੁਸੀਂ ਸਭ ਜਾਣਦੇ ਹੋ ਕਿ ਸਾਡੇ ਸਮਾਜ ਦੇ ਵਿੱਚ ਜਿਹੜੇ ਲੋਕ 40 ਤੋਂ 45 ਸਾਲ ਦੀ ਉਮਰ ਦੇ ਵਿੱਚ ਨੇ, ਉਹਨਾਂ ਨੂੰ ਗਠੀਏ ਦਾ ਰੋਗ ਬੜੀ ਤੇਜ਼ੀ ਨਾਲ ਫੈਲ ਰਿਹਾ ਹੈ। ਗਠੀਏ ਤੋਂ ਭਾਵ ਜੋੜਾਂ ਦਾ ਰੋਗ, ਤੇ ਜਿਹਦੇ ਕਰਕੇ ਬਹੁਤ ਸਾਰੇ ਲੋਕ ਦਰਦ ਮਹਿਸੂਸ ਕਰਦੇ ਰਹਿੰਦੇ ਨੇ ਸਰੀਰ ਦੇ ਜੋੜਾਂ ਦੇ ਵੱਖ-ਵੱਖ ਅੰਗਾਂ ਦੇ ਉੱਪਰ। ਪਰ ਇਹਦੀ ਮੁੱਖ ਵਜ੍ਹਾ ਕੀ ਆ? ਕੀ ਸਾਨੂੰ ਇਹਦੇ ਬਾਰੇ ਲੱਭਣਾ ਨਹੀਂ ਚਾਹੀਦਾ? ਕੀ ਇਹਦਾ ਕਾਰਨ ਸਾਡੇ ਖਾਣ ਪੀਣ ਦੀ ਉਹ ਆਦਤ ਆ ਜਿਹਦੇ ਵੱਲ ਅਸੀਂ ਧਿਆਨ ਹੀ ਨਹੀਂ ਦਿੰਦੇ? ਕੁਦਰਤ ਨੇ ਹਰ ਚੀਜ਼ ਬਣਾਈ ਆ, ਲੇਕਿਨ ਉਹਦਾ ਇੱਕ ਟਾਈਮ ਟੇਬਲ ਵੀ ਬਣਾਇਆ ਸਾਡੇ ਲਈ ਕਿ ਅਸੀਂ ਉਹਦਾ ਉਸ ਟਾਈਮ ਟੇਬਲ ਦੇ ਨਾਲ ਵਰਤੋਂ ਕਰੀਏ। ਜਿਹੜੇ ਲੋਕ ਦਿਨੇ ਦਹੀਂ ਖਾਂਦੇ ਨੇ, ਸਵੇਰ ਟਾਈਮ, ਦੁਪਹਿਰ ਟਾਈਮ, ਉਹਨਾਂ ਲਈ ਦਹੀਂ ਤਾਂ ਬਣਿਆ ਰਹਿੰਦਾ ਅੰਮ੍ਰਿਤ ਵਰਗਾ। ਲੇਕਿਨ ਜਿਹੜੇ ਰਾਤ ਨੂੰ ਦਹੀਂ ਖਾਂਦੇ ਨੇ, ਉਹਨਾਂ ਲੋਕਾਂ ਨੂੰ ਜਿਹੜਾ ਵਾ ਲਗਭਗ 45-50 ਸਾਲ ਦੀ ਉਮਰ ਤੋਂ ਬਾਅਦ ਗਠੀਏ ਦਾ ਰੋਗ ਲੱਗ ਜਾਂਦਾ। ਹੁਣ ਦਹੀਂ ਕਿਵੇਂ ਖਾਣ ਦੇ ਨਾਲ ਗਠੀਏ ਦਾ ਰੋਗ ਲੱਗਦਾ ਜਾਂ ਦਿਨੇ ਦਿਨ ਦਹੀਂ ਖਾਣਾ ਚੰਗਾ ਕਿਉਂ ਹੁੰਦਾ? ਫਿਰ ਸਵਾਲ ਤਾਂ ਜਵਾਬ ਮੰਗਦੇ ਨੇ। ਤੁਸੀਂ ਸਭ ਜਾਣਦੇ ਹੋ ਕਿ ਦਹੀਂ ਇੱਕ ਤਾਕਤ ਵਾਲੀ ਚੀਜ਼ ਆ, ਇਹਨੂੰ ਪਚਾਉਣ ਦੇ ਲਈ ਵੀ ਤਾਕਤ ਚਾਹੀਦੀ ਆ। ਲੇਕਿਨ ਜਦੋਂ ਅਸੀਂ ਦਿਨੇ ਖਾਂਦੇ ਆ ਜਾਂ ਦੁਪਹਿਰੇ ਖਾਂਦੇ ਆ, ਫਿਰ ਅਸੀਂ ਵਰਜਿਸ਼ ਵੀ ਕਰਦੇ ਆ, ਯਾਨੀ ਕਿ ਕੰਮ ਕਰਦੇ ਆ, ਤੁਰਦੇ ਫਿਰਦੇ ਆ, ਤੇ ਦਹੀਂ ਜਿਹੜਾ ਉਹ ਸਾਡੇ ਸਰੀਰ 'ਚ ਪਚ ਜਾਂਦਾ ਆ ਤੇ ਬੜੇ ਆਰਾਮ ਨਾਲ ਸਾਡੇ ਸਰੀਰ ਨੂੰ ਠੰਡਕ ਮਹਿਸੂਸ ਕਰਦਾ, ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦਾ ਆ। ਲੇਕਿਨ ਜਦੋਂ ਅਸੀਂ ਸ਼ਾਮਾਂ ਨੂੰ ਦਹੀਂ ਖਾਂਦੇ ਆ ਤਾਂ ਉਸ ਟਾਈਮ ਕੀ ਹੁੰਦਾ ਕਿ ਉਹ ਦਹੀਂ ਜਿਹੜਾ ਆ, ਉਹਦੇ ਨੂੰ ਪਚਾਉਣ ਦੇ ਲਈ ਅਸੀਂ ਕੰਮ ਨਹੀਂ ਕਰਦੇ, ਨਾ ਹੀ ਤੁਰਦੇ ਫਿਰਦੇ ਆ, ਯਾਨੀ ਕਿ ਕੋਈ ਸ਼ਕਤੀ ਨਹੀਂ ਖਰਚ ਕਰਦੇ, ਜਿਹਦੇ ਨਾਲ ਉਹ ਸਾਡੇ ਜੋੜਾਂ ਦੇ ਲਈ ਬਹੁਤ ਹੀ ਘਾਤਕ ਸਾਬਤ ਹੋ ਰਿਹਾ। ਤੁਸੀਂ ਅਕਸਰ ਵੇਖਿਆ ਹੋਣਾ, ਕਈ ਲੋਕ ਜਾਂ ਰਾਤ ਨੂੰ ਖਾਣਾ ਖਾਣਗੇ ਤੇ ਤਾਂ ਵੀ ਕਹਿਣਗੇ ਰਾਇਤੇ ਵਾਲਾ ਦਹੀਂ ਲੈ ਲਓ ਜਾਂ ਕੋਈ ਸਲਾਦ ਵਾਲਾ ਦਹੀਂ ਲੈ ਲਓ ਜਾਂ ਕਿਸੇ ਵੀ ਹੋਰ ਤਰ੍ਹਾਂ ਦਾ ਦਹੀਂ ਭੱਲਾ ਲੈ ਲਓ। ਉਹ ਦਹੀਂ ਦੀ ਜ਼ਰੂਰ ਵਰਤੋਂ ਕਰਦੇ ਨੇ, ਚਾਹੇ ਉਹ ਪਨੀਰ ਦੀ ਸਬਜ਼ੀ ਹੋਵੇ, ਚਾਹੇ ਦਾਲ ਫਰਾਈ ਕੀਤੀ ਹੋਵੇ, ਚਾਹੇ ਕੋਈ ਵੀ ਸਬਜ਼ੀ ਹੋਵੇ, ਉਹਦੇ ਨਾਲ ਵੀ ਦਹੀਂ ਵਰਤਦੇ ਨੇ। ਦੂਜੇ ਪਾਸੇ ਜਿਹੜੇ ਲੋਕ ਡਰਿੰਕ ਕਰਦੇ ਨੇ, ਸ਼ਰਾਬ ਵਗੈਰਾ ਪੀਂਦੇ ਨੇ, ਉਹ ਤਾਂ ਬਿਲਕੇ ਦਹੀਂ ਖਾਂਦੇ ਨੇ ਰਾਤ ਨੂੰ, ਨਾਲ ਕਹਿਣਗੇ ਵੀ ਦਹੀਂ ਨਾਲ ਚੜ੍ਹਦੀ ਨਹੀਂ ਆ। ਤੇ ਜੇ ਆਪਾਂ ਜਦੋਂ ਇਹੋ ਜਿਹੇ ਚੱਕਰ 'ਚ ਪੈਂਦੇ ਆ ਤੇ ਫਿਰ ਸਾਡੀ ਸਿਹਤ ਨੂੰ ਇਹ ਗਠੀਏ ਦਾ ਰੋਗ ਬਹੁਤ ਤੇਜ਼ੀ ਨਾਲ ਲੱਗਦਾ, ਜਿਹਨੂੰ ਹੱਡੀਆਂ ਦਾ ਰੋਗ ਕਹਿੰਦੇ ਨੇ। ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ ਆ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਛੇਤੀ ਸਾਨੂੰ ਗਠੀਏ ਦਾ ਰੋਗ ਨਾ ਲੱਗੇ, ਫਿਰ ਰਾਤ ਨੂੰ ਨਾ ਆਪ ਦਹੀਂ ਖਾਓ, ਨਾ ਆਪਣੇ ਪਰਿਵਾਰ ਨੂੰ ਖਾਣ ਦਿਓ। ਹਾਂ, ਕਦੀ ਕਦੀ ਜੇ ਕਿਤੇ ਹੋ ਗਿਆ ਮਜਬੂਰੀ 'ਚ ਥੋੜ੍ਹਾ ਬਹੁਤਾ, ਉਹ ਜੈਨੂਅਨ ਹੋ ਸਕਦਾ, ਲੇਕਿਨ ਜਦੋਂ ਆਪਾਂ ਜ਼ਿਆਦਾਤਰ ਖਾਣ ਲੱਗ ਪੈਂਦੇ ਆ, ਫਿਰ ਇਹ ਬਿਮਾਰੀ ਸਾਨੂੰ ਰਾਤ ਨੂੰ ਲੱਗੇਗੀ ਹੀ ਲੱਗੇਗੀ, ਜੋ ਸਾਡੇ ਲਈ ਇੱਕ ਨੁਕਸਾਨਦਾਇਕ ਸਾਬਤ ਹੋਵੇਗੀ। ਮੈਂ ਆਪਣੇ ਭੈਣ ਭਰਾਵਾਂ ਨੂੰ ਤੇ ਹੋਰ ਵੀ ਸੱਜਣਾਂ ਨੂੰ ਅਪੀਲ ਕਰਦਾ ਹਾਂ ਕਿ ਇਹ ਜਿਹੜਾ ਚੈਨਲ ਆ, ਉਹ ਆਪਾਂ ਇਸ ਮਕਸਦ ਲਈ ਬਣਾਇਆ ਕਿ ਅਸੀਂ ਇਸ ਚੈਨਲ ਦੇ ਰਾਹੀਂ ਆਪਣੀ ਸਿਹਤ ਸੰਬੰਧੀ, ਆਪਣੀਆਂ ਮੁਸ਼ਕਲਾਂ ਸੰਬੰਧੀ ਜਿਹੜੀਆਂ ਵੀਡੀਓਜ਼ ਨੂੰ ਇੱਕ ਜਗ੍ਹਾ ਤੇ ਬਹਿ ਕੇ ਗੱਲ ਕਰ ਸਕੀਏ, ਜਿਹਨੂੰ ਤੁਸੀਂ ਇਸ ਚੈਨਲ ਨੂੰ ਬਹੁਤ ਪਿਆਰ ਦਿੰਦੇ ਹੋ। ਇਹਦਾ ਨਾਮ ਹੀ ਆਪਾਂ ਰੱਖਿਆ principal Bachittar Singh Tarsikka. ਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋ।